ਚੋਰਾਂ ਦੀ ਵੀ ਹੱਦ ਹੋ ਗਈ, ਹੋਰ ਨਹੀਂ ਕੁਝ ਤਾਂ ਦਿਨ ਦਿਹਾੜੇ ਆਟਾ ਚੱਕੀ ਤੋਂ ਕਣਕ ਦੀਆਂ ਦੋ ਬੋਰੀਆਂ ਹੀ ਚੋਰੀ ਕਰਕੇ ਸ਼ਾਤਰ ਚੋਰ ਹੋਏ ਫਰਾਰ। ਸਾਰੀ ਘਟਨਾ ਹੋਈ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ। ਪੁਲਿਸ ਸਟੇਸ਼ਨ ਦੀਨਾਨਗਰ ਦੇ ਅਧੀਨ ਪੈਂਦੇ ਪਿੰਡ ਅਵਾਖਾ ਵਿਖੇ ਦਿਨ ਦਿਹਾੜੇ ਇੱਕ ਆਟਾ ਚੱਕੀ ਤੋਂ ਦੋ ਸ਼ਾਤਰ ਚੋਰ ਕਣਕ ਦੀਆਂ ਦੋ ਬੋਰੀਆਂ ਚੁੱਕ ਕੇ ਫਰਾਰ ਹੋ ਗਏ, ਪਰ ਇਹ ਸਾਰੀ ਘਟਨਾ ਸੜਕ ਤੇ ਲੱਗੇ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਈ। ਇਸ ਸੰਬੰਧੀ ਚੱਕੀ ਦੇ ਮਾਲਕ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦੱਸਿਆ ਕਿ ਸਾਡੇ ਘਰ ਕੋਈ ਰਿਸ਼ਤੇਦਾਰ ਆਏ ਹੋਏ ਸਨ, ਮੈਂ ਪੰਜ ਮਿੰਟ ਉਹਨਾਂ ਨੂੰ ਮਿਲਣ ਲਈ ਗਿਆ ਤਾਂ ਦੋ ਸ਼ਾਤਰ ਚੋਰ ਸਕੂਟਰੀ ਤੇ ਸਵਾਰ ਹੋ ਕੇ ਆਏ, ਜਿਨ੍ਹਾਂ ਵੱਲੋਂ ਚੱਕੀ ਅੰਦਰ ਪਈਆਂ ਕਣਕ ਦੀਆਂ ਬੋਰੀਆਂ ਵਿੱਚੋਂ ਦੋ ਬੋਰੀਆਂ ਸਕੂਟਰੀ ਤੇ ਚੱਕ ਕੇ ਰੱਖ ਲਈਆਂ ਅਤੇ ਫਰਾਰ ਹੋ ਗਏ। ਜਦ ਸੜਕ ਕਿਨਾਰੇ ਲੱਗੇ ਸੀਸੀਟੀਵੀ ਕੈਮਰੇ ਵੇਖੇ ਗਏ ਤਾਂ ਇਹ ਚੋਰਾਂ ਦੀਆਂ ਤਸਵੀਰਾਂ ਉਹਨਾਂ ਕੈਮਰੇ ਦੇ ਵਿੱਚ ਕੈਦ ਹੋ ਗਈਆਂ ਸਨ। ਉਹਨਾਂ ਇਸ ਸੰਬੰਧੀ ਦੀਨਾਨਗਰ ਪੁਲਿਸ ਨੂੰ ਸ਼ਿਕਾਇਤ ਦਰਜ ਕਰਵਾ ਦਿੱਤੀ ਹੈ ਅਤੇ ਪੁਲਿਸ ਪ੍ਰਸ਼ਾਸਨ ਕੋਲੋਂ ਮੰਗ ਕੀਤੀ ਹੈ ਕਿ ਇਹਨਾਂ ਚੋਰਾਂ ਦੀ ਜਲਦ ਤੋਂ ਜਲਦ ਪਛਾਣ ਕਰਕੇ ਇਹਨਾਂ ਨੂੰ ਕਾਬੂ ਕੀਤਾ ਜਾਵੇ ਤਾਂ ਕਿ ਆਉਣ ਵਾਲੇ ਦਿਨਾਂ ਵਿੱਚ ਕਿਸੇ ਤਰ੍ਹਾਂ ਦੀ ਕੋਈ ਵੱਡੀ ਚੋਰੀ ਨੂੰ ਅੰਜਾਮ ਨਾ ਦੇ ਸਕਣ। ਦੂਜੇ ਪਾਸੇ ਇਲਾਕਾ ਵਾਸੀਆਂ ਦਾ ਕਹਿਣਾ ਹੈ ਕਿ ਦੀਨਾਨਗਰ ਦੇ ਆਲੇ ਦੁਆਲੇ ਇਲਾਕੇ ਅੰਦਰ ਨਿਤ ਦਿਨ ਦਿਹਾੜੇ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਤੇ ਚੋਰੀ ਦੀਆਂ ਘਟਨਾਵਾਂ ਵਿੱਚ ਵਾਧਾ ਹੋ ਰਿਹਾ ਹੈ, ਪਰ ਪੁਲਿਸ ਪ੍ਰਸ਼ਾਸਨ ਇਹਨਾਂ ਘਟਨਾਵਾਂ ਨੂੰ ਨੱਥ ਪਾਉਣ ਵਿੱਚ ਅਸਫਲ ਦਿਖਾਈ ਦੇ ਰਹੀ ਹੈ। ਉਹਨਾਂ ਪੁਲਿਸ ਪ੍ਰਸ਼ਾਸਨ ਕੋਲੋਂ ਮੰਗ ਕੀਤੀ ਕਿ ਇਹਨਾਂ ਲੋਕਾਂ ਦੇ ਖਿਲਾਫ ਸਖਤੀ ਨਾਲ ਸ਼ਿਕੰਜਾ ਕੱਸਿਆ ਜਾਵੇ ਤਾਂ ਕਿ ਇਹਨਾਂ ਘਟਨਾਵਾਂ ਨੂੰ ਨੱਥ ਪੈ ਸਕੇ।
ਜੀ, ਕੀ ਗੱਲਬਾਤ ਹੋਈ ਹੈ?
ਹਾਂਜੀ ਭਾਈ, ਇੱਥੇ ਦੋ ਗੈਸਟ ਆਏ ਘਰ ਤੇ ਮੈਂ ਘਰ ਗਿਆ ਤੇ ਜਿਹੜੇ ਵਾਪਸ ਆਇਆ ਤੇ ਇੱਥੋਂ ਦੋ ਦੋ ਤੋੜੇ ਜਿਹੜੇ ਕਣਕ ਦੇ ਚੁੱਕ ਕੇ ਲੈ ਗਏ ਚੋਰ।
ਠੀਕ ਆ।
ਤੇ ਅਸੀਂ ਕੈਮਰੇ ਚੈੱਕ ਕਰਾਏ ਆ, ਇਸ ਰੋਡ ਤੋਂ ਬ- ਇਹ ਮੜੀਆਂ ਤੱਕ ਗਏ ਆ, ਹਾਂਜੀ, ਲੰਘ ਕੇ।
ਠੀਕ ਆ।
ਹਾਂਜੀ।
ਭਾਜੀ, ਪੁਲਿਸ ਕੰਪਲੇਂਟ ਕਰਵਾਤੀ ਤੁਸੀਂ?
ਹਾਂਜੀ ਸਰ, ਕਰਾਤੀ ਜੀ।
ਕੀ ਮੰਗ ਕਰਦੇ ਹੋ?
ਦੇਖੋ ਜੀ, ਅੱਜ ਦੋ ਤੋੜੇ ਚ ਗਏ ਆ, ਕੱਲ੍ਹ ਨੂੰ ਹੋਰ ਵੀ ਵੱਧ ਚੋਰੀ ਕਰ ਸਕਦੇ ਆ, ਇਸ ਕਰਕੇ ਜਲਦ ਤੋਂ ਜਲਦ ਇਹ ਬੰਦੇ ਫੜੇ ਜਾਣ।